ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਕਿ ਅੱਜ ਸਮਾਂ ਰੀਅਲ ਐਸਟੇਟ ਦੇ ਵਿੱਚ ਸਭ ਤੋਂ ਸੁਨਹਿਰੀ ਮੌਕਾ ਗਾ ਪੈਸੇ ਕਮਾਉਣ ਦਾ। ਮੈਂ ਦੋਸਤੋ ਅੱਜ ਤੁਹਾਨੂੰ ਦੱਸੂਗਾ ਕਿ ਕਿਸ ਕਿਸ ਖੇਤਰ ਦੇ ਵਿੱਚ, ਕਿਹੜੇ ਕਿਹੜੇ ਪ੍ਰਾਪਰਟੀ ਦੇ ਕੰਮ ਦੇ ਵਿੱਚ ਕਿੱਥੋਂ ਕਿੱਥੋਂ ਅੱਜ ਪੈਸੇ ਕਮਾਏ ਜਾ ਸਕਦੇ ਨੇ, ਜਾਂ ਆਪਾਂ ਕਹਿ ਲਓ ਕਿ ਚਲਦੀ ਗੰਗਾ ਦੇ ਵਿੱਚ ਹੁਣ ਹੱਥ ਧੋਤੇ ਜਾ ਸਕਦੇ ਨੇ। ਤੇ ਪੂਰਾ ਤੁਹਾਨੂੰ ਮੈਂ ਡਿਟੇਲ ਦੇ ਨਾਲ ਪੂਰੀ ਮਤਲਬ ਕੱਲੀ ਕੱਲੀ ਚੀਜ਼ ਐਕਸਪਲੇਨ ਕਰਾਂਗਾ ਕਿ ਕਿੱਥੋਂ ਕਿੱਥੋਂ ਆਪਾਂ ਅੱਜ ਰੀਅਲ ਐਸਟੇਟ ਦੇ ਕੰਮ ਦੇ ਵਿੱਚ ਕਾਮਯਾਬੀ ਹਾਸਲ ਕਰ ਸਕਦੇ ਹਾਂ। ਤੇ ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਜਿਹੜਾ ਟਾਈਮ ਹੈ ਪ੍ਰਾਪਰਟੀ ਦੇ ਵਿੱਚ, ਸਮੇਂ-ਸਮੇਂ ਤੇ ਪ੍ਰਾਪਰਟੀ ਦੇ ਵਿੱਚ ਉਛਾਲ ਵੀ ਆਉਂਦੇ ਨੇ ਤੇ ਸਮੇਂ-ਸਮੇਂ ਤੇ ਪ੍ਰਾਪਰਟੀ ਦੇ ਵਿੱਚ ਖੜੋਤ ਵੀ ਆਉਂਦੀ ਆ ਤੇ ਕਈ ਵਾਰੀ ਬੈਕ ਵੀ ਲੱਗ ਜਾਂਦਾ ਕੰਮ ਤੇ। ਲੇਕਿਨ ਅੱਜ ਦਾ ਜਿਹੜਾ ਸਮਾਂ ਉਹ ਪੂਰਾ ਮਤਲਬ ਸੁਨਹਿਰੀ ਮੌਕਾ ਹੈਗਾ। ਅੱਜ ਤੱਕ ਜਿੰਨੇ ਵੀ ਪ੍ਰਾਪਰਟੀ ਦੇ ਵਿੱਚ ਚੰਗੇ ਸਮੇਂ ਆਏ ਨੇ, ਜਿਵੇਂ ਦੋ ਹਜ਼ਾਰ ਚਾਰ ਪੰਜ ਦੇ ਵਿੱਚ ਬਹੁਤ ਹੀ ਮਤਲਬ ਤੁਹਾਨੂੰ ਪਤਾ ਕਿ ਪੀਕ ਤੇ ਸੀ ਪ੍ਰਾਪਰਟੀ, ਬੜਾ ਲੋਕਾਂ ਨੇ ਪੈਸਾ ਕਮਾਇਆ, ਬਹੁਤ ਲੋਕ ਕਾਮਯਾਬ ਹੋਏ। ਉਸ ਤੋਂ ਬਾਅਦ ਫਿਰ ਸਮੇਂ-ਸਮੇਂ ਤੇ ਪ੍ਰਾਪਰਟੀ ਰੁਕਦੀ ਵੀ ਗਈ, ਫਿਰ ਦੁਬਾਰਾ ਚੜ੍ਹਦੀ ਗਈ। ਪਰ ਜਿਹੜਾ ਅੱਜ ਸਮਾਂ, ਇਹ ਸਭ ਤੋਂ ਸੁਨਹਿਰੀ ਮੌਕਾ ਮੈਂ ਤੁਹਾਨੂੰ ਕਹਿ ਸਕਦਾ। ਕਿਉਂ ਕਹਿ ਸਕਦਾ? ਕਿਉਂਕਿ ਅੱਜ ਜਦੋਂ ਦੋਸਤੋ ਪ੍ਰਾਪਰਟੀ ਦਾ, ਰੀਅਲ ਐਸਟੇਟ ਦਾ ਕੰਮ ਪੀਕ ਤੇ ਚੱਲਦਾ ਨਾ, ਫਿਰ ਹਰ ਇੱਕ ਸਾਈਡਾਂ ਤੋਂ ਪੈਸਾ ਜਿਹੜਾ ਉਹ ਫਿਰ ਪ੍ਰਾਪਰਟੀ ਦੇ, ਰੀਅਲ ਐਸਟੇਟ ਦੇ ਵਿੱਚ ਆ ਜਾਂਦਾ। ਹਰੇਕ ਕਾਰੋਬਾਰੀ, ਹਰੇਕ ਕਲਾਕਾਰ, ਹਰ ਇੱਕ ਬੰਦਾ ਜਿਹੜਾ ਉਹ ਫਿਰ ਪ੍ਰਾਪਰਟੀ ਵੱਲ ਝਾਕਦਾ ਤੇ ਪ੍ਰਾਪਰਟੀ ਤੇ ਪੈਸੇ ਲਾਉਂਦਾ। ਜਿੰਨੀਆਂ ਕੰਪਨੀਆਂ ਨੇ, ਸਾਰੀਆਂ ਕੰਪਨੀਆਂ ਇੱਧਰ ਕੁੱਦ ਜਾਂਦੀਆਂ ਨੇ। ਅੱਜ ਹਰ ਇੱਕ ਵਿਅਕਤੀ ਇੱਧਰ ਕੁੱਦਿਆ ਹੋਇਆ। ਲੇਕਿਨ ਮੈਂ ਕਿਸ ਨੂੰ ਕਹਿ ਰਿਹਾ? ਮੈਂ ਕਹਿ ਰਿਹਾਗਾ ਆਮ ਜਿਹੜੇ ਛੋਟੇ ਫਾਈਨਾਂਸਰ ਨੇ ਜਾਂ ਕੁਝ ਦਰਮਿਆਨੇ ਫਾਈਨਾਂਸਰ ਨੇ, ਜਿਨ੍ਹਾਂ ਕੋਲ ਚਾਰ ਪੈਸੇ ਨੇ। ਦੋਸਤੋ, ਅੱਜ ਮੌਕਾ ਤੁਹਾਡੇ ਕੋਲੇ, ਅੱਜ ਤੁਸੀਂ ਇਸ ਸਮੇਂ ਨੂੰ ਸਾਂਭ ਸਕਦੇ ਹੋ, ਕਿਉਂਕਿ ਜਿਹੜੇ ਤਕੜੇ ਲੋਕ ਨੇ, ਜਿਹੜੀਆਂ ਕੰਪਨੀਆਂ ਨੇ, ਜਿਹੜੇ ਵੱਡੇ ਵੱਡੇ ਧਨਾਢ ਨੇ, ਉਹਨਾਂ ਕੋਲ ਪੈਸਾ, ਪੈਸੇ ਦੇ ਨਾਲ ਪੈਸਾ ਇਕੱਠਾ ਕਰਨਾ, ਕਦੋਂ ਸਮਾਂ ਕਦੋਂ ਨਾ ਸਮਾਂ, ਉਹਨਾਂ ਨੂੰ ਸਭ ਪਤਾ ਹੈਗਾ। ਉਹਨਾਂ ਨੂੰ ਸਿਖਾਉਣ ਦੀ ਕੋਈ ਲੋੜ ਨਹੀਂ ਹੈਗੀ। ਲੋੜ ਸਿਰਫ ਉਹਨਾਂ ਵੀਰਾਂ ਨੂੰ ਆ ਜਿਹੜੇ ਵੀਰ ਵਿੱਚ ਵਿਚਾਲੇ ਹੁੰਦੇ ਨੇ, ਜਿਹੜੇ ਵੀਰ ਸੋਚਦੇ ਨੇ ਯਾਰ ਕਰੀਏ ਨਾ ਕਰੀਏ, ਕਿਤੇ ਐ ਨਾ ਹੋ ਜੇ। ਕਈ ਲੋਕ ਮੈਨੂੰ ਉਹਨਾਂ ਇੱਕ ਦਿਨ ਪਰਸੋਂ ਚੌਥੇ ਦੋ ਤਿੰਨ ਫੋਨ ਆਏ, ਉਹ ਕਹਿੰਦੇ ਸਾਡੇ ਕੋਲ ਇੰਨੇ ਪੈਸੇ ਪਏ ਨੇ, ਪਰ ਅਸੀਂ ਸੋਚਦੇ ਹਾਂ ਜੀ ਹੁਣ ਥੋੜ੍ਹੀ ਜਿਹੀ ਤੇਜ਼ੀ ਆ ਗਈ, ਰੁਕ ਜਾਈਏ।
ਤੇ ਵੀ ਸ਼ਾਇਦ ਮਤਲਬ ਡਾਊਨ ਹੋ ਜਾਊਗਾ। ਨਹੀਂ ਦੋਸਤੋ, ਜਦੋਂ ਕੰਮ ਚੱਲਦੇ ਨੇ ਨਾ, ਉਦੋਂ ਫਿਰ ਰੁਕਿਆ ਨਹੀਂ ਜਾਂਦਾ। ਉਦੋਂ ਫਿਰ ਤੁਸੀਂ ਜੇ ਵੇਟ ਕਰਨ ਲੱਗੇ ਤਾਂ ਫਿਰ ਵੇਟ ਕਰਦੇ ਹੀ ਰਹਿ ਜਾਓਗੇ। ਮੈਂ ਉਹਨਾਂ ਵੀਰਾਂ ਨੂੰ ਦਲੇਰੀ ਦੇਣ ਦੀ ਕੋਸ਼ਿਸ਼ ਕਰ ਰਿਹਾਗਾ। ਤੇ ਹੁਣ ਤੁਹਾਨੂੰ ਮੈਂ ਦੱਸਦਾ ਦੋਸਤੋ ਕਿ ਕਿੱਥੇ ਕਿੱਥੇ ਕੰਮ ਹੈ ਜਿਹੜਾ ਤੁਸੀਂ ਅੱਜ ਕਰ ਸਕਦੇ ਹੋ। ਜਿਹੜਾ ਜਟਕਾ ਸੌਦਾ ਹੈ, ਉਹ ਮੈਂ ਤੁਹਾਨੂੰ ਕਹਿੰਦਾ ਹੀ ਰਹਿਣਾ ਕਿ ਤੁਸੀਂ ਆਪਣੀ ਪੂੰਜੀ ਦੇ ਮੁਤਾਬਕ ਦੋ ਕਿੱਲਿਆਂ ਤੋਂ ਲੈ ਕੇ ਤੁਸੀਂ ਜ਼ਮੀਨ ਬੁੱਕ ਕਰ ਸਕਦੇ ਹੋ। ਦੋ ਕਿੱਲੇ ਲਓ, ਤਿੰਨ ਕਿੱਲੇ ਲਓ, ਪੰਜ, ਸੱਤ, ਦਸ, ਵੀਹ ਕਿੱਲੇ, ਲੇਕਿਨ ਵਿੱਤ ਅਨੁਸਾਰ ਤੁਸੀਂ ਪੰਜਾਹ ਕਿੱਲੇ ਵੀ ਬੁੱਕ ਕਰ ਸਕਦੇ ਹੋ। ਤੁਹਾਡੇ ਕੋਲੇ ਬਿਆਨਾ ਲਾਉਣ ਨੂੰ ਪੂੰਜੀ ਹੋਣੀ ਚਾਹੀਦੀ ਆ ਤੇ ਰਜਿਸਟਰੀ ਵੇਲੇ ਤੁਹਾਡਾ ਕੁਝ ਨਾ ਕੁਝ ਆਪਣਾ ਜਿਹੜਾ ਉਹ ਵੀ ਤਿਆਰੀ ਹੋਣੀ ਚਾਹੀਦੀ ਆ। ਬਟ ਬਿਆਨਾ ਲਾਉਣ ਵੇਲੇ ਤੁਸੀਂ ਜ਼ਮੀਨ ਵਧੀਆ ਦੇਖਣੀ। ਕਈ ਲੋਕ ਕੀ ਕਰਦੇ ਆ ਕਿ ਸਾਨੂੰ ਜ਼ਮੀਨ ਸਸਤੀ ਦਵਾਓ ਜੀ। ਬੁੱਕ ਕਰਨ ਵੇਲੇ ਜ਼ਮੀਨ ਜਿਹੜਾ ਬੰਦਾ ਸਸਤੀ ਲਊਗਾ, ਉਹਦੇ 'ਚ ਕੋਈ ਨਾ ਕੋਈ ਤਾਂ ਕਮਜ਼ੋਰੀਆਂ ਹੋਣਗੀਆਂ ਹੀ, ਜਾਂ ਪਿੱਛੇ ਹੋਊ, ਲੰਮੇ ਰਸਤੇ ਤੇ ਹੋਊ ਤੇ ਕੋਈ ਨਾ ਕੋਈ ਘਾਟ ਹੋਏਗੀ, ਫੇਰ ਹੀ ਸਸਤੀ ਮਿਲੂ ਨਾ। ਨਹੀਂ ਕੋਈ ਸੌ ਰੁਪਏ ਵਾਲੀ ਚੀਜ਼ ਤੁਹਾਨੂੰ ਕੋਈ ਮਤਲਬ ਅੱਸੀ ਰੁਪਈਆ 'ਚ ਜਾਂ ਪਝੱਤਰ ਰੁਪਈਆ 'ਚ ਕਿਉਂ ਦੇਗਾ? ਬਹੁਤ ਲੋਕ ਮੈਨੂੰ ਕਹਿਣਗੇ ਜੀ, ਹੁਣ ਕੱਲ੍ਹ ਮੇਰੇ ਕੋਲ ਘੱਟੋ ਘੱਟ ਦਸ ਪਾਰਟੀਆਂ ਸੀ, ਸਾਨੂੰ ਜੀ ਚਾਹੀਦੀ ਆ ਖੰਨੇ ਸਰਹੰਦ ਜ਼ਮੀਨ, ਪਰ ਸਾਨੂੰ ਚਾਲੀ ਤੋਂ ਥੱਲੇ ਥੱਲੇ ਲੈ ਦਿਓ। ਭਾਈ ਸਾਹਿਬ, ਜਦੋਂ ਅਗਲੇ ਨੂੰ ਪਤਾ ਹੈ ਕਿ ਸਾਡੇ ਚੀਜ਼ ਦੀ ਅੱਜ ਰੁਪਈਆ ਕੀਮਤ ਹੈ, ਤਾਂ ਉਹ ਤੁਹਾਨੂੰ ਘੱਟ ਕੇ ਕਿਉਂ ਦਊਗਾ? ਹਾਂ, ਉਹ ਦੇਊਗਾ ਜਿਹਦੇ 'ਚ ਕੋਈ ਨੁਕਸ ਹੋਊਗਾ ਜਾਂ ਕੋਈ ਘਾਟ ਹੋਊਗੀ। ਪਰ ਬੁੱਕ ਕਰਨ ਵਾਲੇ ਵੀਰਾਂ ਨੂੰ ਮੇਰੀ ਬੇਨਤੀ ਇੱਕੋ ਹੀ ਹੁੰਦੀ ਆ ਕਿ ਟੌਪ ਦਾ ਤੁਸੀਂ ਸੌਦਾ ਲਓ, ਲਿੰਕ ਰੋਡ ਲੱਗਦੀ ਹੋਵੇ, ਮੋਟਰਾਂ ਲੱਗੀਆਂ ਹੋਣ ਤੇ ਐਨ ਪੱਧਰ ਸੋਨੇ ਵਰਗੀ ਜ਼ਮੀਨ ਲਓ। ਚਾਰ ਪੈਸੇ ਮਹਿੰਗੀ ਲਾਓਗੇ, ਉਹ ਤੁਹਾਨੂੰ ਦਸ ਪੈਸੇ ਵੱਧ ਦੇ ਕੇ ਜਾਏਗੀ। ਇਹ ਮੇਰੀ ਜ਼ਿੰਦਗੀ ਦੇ ਤਜਰਬੇ ਦੀ ਗੱਲ ਕਹਿ ਰਿਹਾ। ਤੇ ਦੋਸਤੋ, ਉਸ ਤੋਂ ਬਾਅਦ ਆ ਜਾਓ ਅੱਗੇ। ਅੱਗੇ ਤੁਸੀਂ ਕਿੱਥੇ ਪੈਸੇ ਲਾ ਸਕਦੇ ਹੋ ਅੱਜ? ਜਿਹਨੂੰ ਜ਼ਮੀਨਾਂ ਬਾਰੇ ਨਹੀਂ ਜਾਣਕਾਰੀ ਜਾਂ ਕੋਈ, ਚਲੋ ਕਈ ਬੰਦੇ ਹੁੰਦੇ ਨੇ ਜਿਹੜੇ ਪਾਸੇ ਨਹੀਂ ਲਾਏ ਹੁੰਦੇ, ਫਿਰ ਤੁਸੀਂ ਪਲਾਟਾਂ ਦੇ ਵਿੱਚ ਕੁਝ ਨਹੀਂ ਲੱਭਣ ਨੂੰ, ਕੋਠੀਆਂ ਦੇ ਵਿੱਚ ਕੁਝ ਨਹੀਂ ਲੱਭਣ ਨੂੰ, ਕੋਈ ਰੇਅਰ ਕੇਸ ਹੁੰਦਾ, ਚਲੋ ਕੋਈ ਮਿਲ ਜਾਵੇ ਵੱਖਰੀ ਗੱਲ ਹੈ। ਪਰ ਫਿਰ ਤੁਸੀਂ ਆਓ ਕਮਰਸ਼ੀਅਲ ਦੇ ਵਿੱਚ, ਰੋਡਾਂ ਤੇ ਪੈਸੇ ਲਾਓ। ਅਗਰ ਤੁਹਾਡੇ ਕੋਲੇ ਪੂੰਜੀ ਹੈਗੀ ਆ ਤਾਂ ਦੋਸਤੋ, ਤੁਸੀਂ ਕਿਸੇ ਵੀ ਰੋਡ ਦੇ ਉੱਪਰ ਤੁਸੀਂ ਦੋ ਕਿੱਲੇ ਲੈ ਕੇ ਜ਼ਮੀਨ ਅੱਜ ਰੱਖ ਦਿਓ ਤੇ ਪਿੱਛੇ ਉਹਦੇ ਜ਼ਮੀਨ ਇਕੱਠੀ ਹੋਣ ਵਾਲੀ ਹੋਵੇ, ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ, ਜ਼ਮੀਨ ਲੈ ਕੇ ਬਾਗਲਾ ਮਾਰ ਕੇ ਭੁੱਲ ਜਾਓ। ਔਰ ਸਮਾਂ ਐਸਾ ਚੱਲ ਰਿਹਾਗਾ ਕਿ ਫਰੰਟ ਤੇ ਜ਼ਮੀਨ ਹੈ ਜਿਹੜੀ, ਉਹ ਤੁਹਾਡੀ ਸੋਨਾ ਬਣ ਜਾਂਦੀ ਆ, ਕਿਉਂਕਿ ਉਹਦੇ ਪਿੱਛੇ ਜ਼ਮੀਨ ਜਿਹੜੇ ਸਾਡੇ ਵਰਗੇ ਕਾਰੋਬਾਰੀ ਜਾਂ ਸਾਡੇ ਵਰਗੇ ਕੁਝ ਡੀਲਰ ਕਹਿ ਲਓ, ਆਪਣਾ ਰੀਅਲ ਅਸਟੇਟ ਵਾਲੇ ਨੇ, ਉਹ ਕੀ ਕਰਦੇ ਆ, ਪਿੱਛੇ ਜ਼ਮੀਨਾਂ ਇਕੱਠੀਆਂ ਕਰ ਲੈਂਦੇ ਨੇ ਤੇ ਉਹਦੇ ਲਈ ਫਿਰ ਫਰੰਟ ਦੀ ਲੋੜ ਤਾਂ ਪੈਂਦੀ ਹੀ ਪੈਂਦੀ ਆ।
ਜਦੋਂ ਫਿਰ ਪਿੱਛੇ ਜ਼ਮੀਨ ਘੱਟ ਰੇਟ ਤੇ ਇਕੱਠੀ ਹੁੰਦੀ ਆ ਤੇ ਫਰੰਟ ਵਾਲੇ ਨੂੰ ਫਿਰ ਮੂੰਹੋਂ ਮੰਗਵਾਂ ਰੇਟ ਮਿਲਦਾ, ਮੂੰਹੋਂ ਮੰਗਵਾਂ। ਹੁਣ ਸਾਡੇ ਕੋਲੇ ਬਨੂੜ ਸੌਦੇ ਪਏ ਨੇ, ਜਿਹੜੇ ਪਿੱਛੇ ਸਾਨੂੰ ਚਾਰ ਕਰੋੜ ਨੂੰ, ਸਾਢੇ ਤਿੰਨ ਕਰੋੜ ਨੂੰ, ਪੰਜ ਕਰੋੜ ਨੂੰ ਜ਼ਮੀਨਾਂ ਮਿਲਦੀਆਂ ਨੇ, ਪਰ ਫਰੰਟ ਦੇ ਉੱਪਰ ਲੋਕ ਪੰਦਰਾਂ ਕਰੋੜ ਮੰਗਦੇ ਨੇ, ਸੋਲਾਂ ਮੰਗਦੇ ਨੇ। ਤਾਂ ਸਾਡੀ ਪਾਰਟੀ ਕਹਿੰਦੀ ਆ ਫਰੰਟ ਵਾਲੇ ਨੂੰ ਦੇਣ ਦੀ ਕੋਈ ਪ੍ਰੋਬਲਮ ਨਹੀਂ, ਉਹਨਾਂ ਨੂੰ ਜੋ ਮੰਗਣਗੇ ਆਪਾਂ ਦੇ ਦਾਂਗੇ, ਪਿਛਲਿਆਂ ਨੂੰ ਘਟਾਓ, ਕਿਉਂਕਿ ਪਿਛਲਿਆਂ ਦੀ ਜਿਹੜੀ ਕੁਆਂਟੀਟੀ ਆ ਉਹ ਜ਼ਿਆਦਾ ਹੁੰਦੀ ਆ। ਫਰੰਟ ਤੇ ਤੁਹਾਡੇ ਦੋ ਕਿੱਲੇ ਨੇ, ਤਿੰਨ ਨੇ, ਅਗਰ ਉਹਦੇ 'ਚ ਉਹਨਾਂ ਨੂੰ ਪੈਸੇ ਵੱਧ ਲਾਉਣੇ ਪੈ ਜਾਂਦੇ ਨੇ, ਉਹਦੇ ਉਹਨਾਂ ਦਾ ਜਿਹੜਾ ਬੈਲੈਂਸ ਹੈ ਜ਼ਮੀਨ ਦਾ ਰੇਟ ਦਾ ਉਹ ਨਹੀਂ ਵੱਧਦਾ। ਜੇ ਪਿਛਲੀ ਜ਼ਮੀਨ ਮਹਿੰਗੀ ਹੁੰਦੀ ਆ ਤਾਂ ਰੇਟ ਵੱਧਦਾ। ਇਸ ਕਰਕੇ ਫਰੰਟ ਤੇ ਜ਼ਮੀਨ ਲੈ ਕੇ ਰੱਖ ਦਿਓ, ਤੁਹਾਨੂੰ ਹੋਰ ਕੋਈ ਕਾਰੋਬਾਰ ਦੇ ਵਿੱਚ ਜਾਂ ਕਾਸੇ ਝਾਕਣ ਦੀ ਲੋੜ ਨਹੀਂ। ਇੱਥੇ ਤੁਹਾਡੇ ਪੈਸੇ ਨੇ ਜਿਹੜੇ ਉਹ ਕਈ ਗੁਣਾ ਹੋਣਗੇ। ਉਸ ਤੋਂ ਬਾਅਦ ਦੋਸਤੋ ਆ ਜਾਓ ਅੱਗੇ। ਅਗਰ ਤੁਸੀਂ ਐਰੋਟ੍ਰੋਪੋਲਿਸ, ਮੈਂ ਬਾਰ-ਬਾਰ ਕਹਿਣਾ ਹੁੰਨਾਗਾ, ਐਰੋਟ੍ਰੋਪੋਲਿਸ ਦੇ ਵਿੱਚ ਤੁਸੀਂ ਅੱਜ ਵੀ ਜ਼ਮੀਨ ਲੈ ਕੇ ਰੱਖ ਦਿਓਗੇ ਤਾਂ ਤੁਹਾਨੂੰ ਕੁਝ ਕਰਨ ਦੀ ਲੋੜ, ਤਾਂ ਤੁਸੀਂ ਐ ਮੰਨ ਲਓ ਕਿ ਤੁਹਾਡਾ ਹੱਥ ਰੰਗੇ ਜਾਣਗੇ। ਬਹੁਤ ਜਲਦੀ ਜਿਹੜੇ ਪਿਛਲੇ ਬਲਾਕ ਨੇ ਉਹ ਕੰਪਲੀਟ ਹੋਣ ਵਾਲੇ ਨੇ, ਈ ਤੋਂ ਲੈ ਕੇ ਜੇ ਤੱਕ ਬਹੁਤ ਜਲਦੀ ਇਹ ਜਿਹੜੇ ਅਕਵਾਇਰ ਹੋ ਰਹੇ ਨੇ। ਆਖਰੀ ਜਿਹੜਾ ਇਹਨਾਂ ਦਾ ਨੋਟਿਸ ਵਗੈਰਾ ਰਹਿੰਦਾ ਜਿਹੜਾ ਉਹ ਹੈ, ਉਹ ਪੂਰਾ ਹੋ ਜਾਣਾ ਪ੍ਰੋਸੈਸ, ਤੇ ਉਸ ਤੋਂ ਬਾਅਦ ਇਹਦਾ ਜਿਹੜਾ ਰੇਟ ਹੈ, ਜਿਹੜੇ ਮੂਹਰਲੇ ਬਲਾਕ ਉਹਨਾਂ ਰੇਟਾਂ ਦੇ ਬਰਾਬਰ ਦਾ ਰੇਟ ਹੋ ਜਾਣਾ ਤੇ ਤੁਹਾਡੇ ਅੱਜ ਲਾਏ ਹੋਏ ਪੈਸੇ ਕਈ ਗੁਣਾ ਹੋ ਜਾਣਗੇ। ਇਹ ਸਾਡਾ ਦਾਅਵਾ ਹੈ। ਉੱਥੇ ਸਾਡੇ ਕੋਲੇ ਇੱਕ ਕਨਾਲ ਤੋਂ ਲੈ ਕੇ ਅਠਤਾਲੀ ਅਠਤਾਲੀ ਏਕੜ ਤੱਕ ਸਾਡੇ ਕੋਲੇ ਸੌਦੇ ਪਏ ਨੇ ਦੋਸਤੋ। ਇੱਕ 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 ਕਨਾਲ ਤੋਂ ਲੈ ਕੇ ਪੰਜਾਹ ਤੱਕ, ਮੰਨ ਲਓ ਇੱਕ ਕਨਾਲ ਤੋਂ ਲੈ ਕੇ ਪੰਜਾਹ ਏਕੜ ਤੱਕ ਸਾਡੇ ਕੋਲੇ ਐਰੋਟ੍ਰੋਪੋਲਿਸ ਦੇ ਵਿੱਚ ਸੌਦੇ ਪਏ ਨੇ। ਵਿੱਤ ਦੇ ਅਨੁਸਾਰ ਤੁਸੀਂ ਇੱਕ ਕਨਾਲ ਲੈ ਲਓ, ਤੁਸੀਂ ਏਕੜ ਲੈ ਲਓ, ਤੁਸੀਂ ਦੋ ਏਕੜ ਲੈ ਲਓ, ਤੁਸੀਂ ਪੰਜਾਹ ਏਕੜ ਲੈ ਲਓ, ਤੁਹਾਨੂੰ ਮੇਰੇ ਦਫ਼ਤਰ ਦੇ ਵਿੱਚੋਂ ਮਿਲਣਗੇ। ਸੋ ਦੋਸਤੋ ਇਹ ਅਗਲੀ ਮਤਲਬ ਜਿਹੜੀ ਤੁਹਾਨੂੰ ਮੈਂ ਦੱਸੀ ਆ, ਇਹ ਤੋਂ ਇਲਾਵਾ ਹੋਰ ਜਿਹੜੇ ਮਤਲਬ ਜਿਹੜੀਆਂ ਜ਼ਮੀਨਾਂ ਕਮਰਸ਼ੀਅਲ ਜਿਨ੍ਹਾਂ ਨੂੰ ਆਪਾਂ ਵੱਡੇ ਰੋਡਾਂ ਤੇ ਕਹਿ ਦਿੰਦੇ ਆ, ਇਹ ਇਹ ਤਾਂ ਹੋ ਗਏ ਜਿਹੜੇ ਮੈਂ ਮੋਹਾਲੀ ਦੇ ਨੇੜੇ ਰੋਡ ਦੱਸੇ ਨੇ, ਜਿਹੜੇ ਹੋਰ ਰੋਡ ਵੀ ਨੇ ਉੱਥੇ ਵੀ ਮਤਲਬ ਉਹ ਆਗਾ। ਇਹ ਤੋਂ ਇਲਾਵਾ ਦੋਸਤੋ ਤੁਸੀਂ ਜਿਹੜੀਆਂ ਘੱਟ ਰੇਟ ਵਾਲੀਆਂ ਜ਼ਮੀਨਾਂ ਨੇ, ਜਿਵੇਂ ਗੜ੍ਹਸ਼ੰਕਰ ਸਾਈਡ ਜਿੱਥੇ ਦਸ ਲੱਖ ਤੋਂ ਲੈ ਕੇ ਪੰਦਰਾਂ ਲੱਖ ਤੱਕ ਜ਼ਮੀਨਾਂ ਮਿਲ ਜਾਂਦੀਆਂ ਨੇ। ਉੱਥੇ ਤੁਸੀਂ ਸੌ ਏਕੜ ਤੱਕ ਲੈ ਸਕਦੇ ਹੋ, ਉੱਥੇ ਤੁਸੀਂ ਪੰਜਾਹ ਏਕੜ ਲੈ ਸਕਦੇ ਹੋ, ਜਿੰਨੀ ਚਾਹੋ ਉੱਥੇ ਤੁਹਾਨੂੰ ਜ਼ਮੀਨ ਦੇਵਾਂਗੇ। ਤੇ ਉਹ ਜਿਹੜੀ ਜ਼ਮੀਨ ਹੈ, ਉਹ ਵੀ ਰੇਟ ਹੈ ਜਿਹੜਾ ਉਹਦਾ ਮਹਿੰਗਾ ਹੋ ਜਾਂਦਾ, ਕਿਉਂਕਿ ਉਹ ਬਹੁਤ ਸਸਤੇ ਰੇਟ ਤੇ ਮਿਲਦੀ ਆ ਤੇ ਉਹਦੇ ਫਿਰ ਪੈਸੇ ਅਗਰ ਥੋੜ੍ਹੇ ਵੀ ਪੈ ਜਾਣ ਤਾਂ ਉਹਦੀ ਕੁਆਂਟਿਟੀ ਆ ਜਿਹੜੀ ਬਹੁਤ ਜ਼ਿਆਦਾ ਹੁੰਦੀ ਆ। ਸੋ ਦੋਸਤੋ, ਬਾਕੀ ਇਹ ਤੋਂ ਇਲਾਵਾ ਤੁਸੀਂ ਫੋਨ ਤੇ ਸੰਪਰਕ ਕਰੋ, ਦਫ਼ਤਰ ਆਓ, ਤੁਹਾਨੂੰ ਹਰ ਇੱਕ ਚੀਜ਼ ਮੁਹੱਈਆ ਕਰਾਈ ਜਾਵੇਗੀ ਤੇ ਤੁਹਾਨੂੰ ਰਾਏ ਵੀ ਦਿੱਤੀ ਜਾਏਗੀ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਮੈਂ ਫੇਰ ਵਾਰ-ਵਾਰ ਕਹਿਣਾ, ਇਹ ਵੀਡੀਓ ਉਹਨਾਂ ਵੀਰਾਂ ਦੀ ਖਾਤਰ ਹੈ ਜਿਹੜੇ ਜੇ ਜੱਕ ਦੇ ਵਿੱਚ ਬੈਠੇ ਨੇ, ਜਿਹੜੇ ਸੋਚਦੇ ਨੇ ਯਾਰ ਕੀ ਕਰੀਏ, ਜਾਂ ਜਿਹੜੇ ਐਨ ਆਰ ਆਈ ਵੀਰ ਨੇ ਦੂਰ ਬੈਠੇ ਨੇ, ਉਹਨਾਂ ਲਈ ਵੀਡੀਓ ਹੁੰਦੀ ਆ ਕਿ ਤੁਸੀਂ ਆਪਣਾ ਆਪਣੇ ਪੰਜਾਬ ਦੇ ਵਿੱਚ ਪੈਸੇ ਲਾਓ, ਪੈਸੇ ਵੀ ਕਮਾਓ ਤੇ ਪੰਜਾਬ ਦੀ ਸੇਵਾ ਵੀ ਕਰੋ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।